ਲਾਈ ਲਗ ਪੁਣੇ ਦਾ ਹਿਸਾਬ ਤਾਂ ਅਸੀਂ ਸੋਸ਼ਲ ਮੀਡੀਆ ਤੇ ਬੜੇ ਵੱਡੇ ਪੱਦਰ ਤੇ ਕੱਲ ਦਾ ਦੇਖ ਲਿਆ ਕਿ ਕਿੱਡੇ ਪਾਗਲ ਲੋਕ ਆ ਅਖੇ ਸਿੱਧੂ ਮੂਸੇਵਾਲਾ ਦੇ ਘਰ ਉਹਨਾਂ ਦੀ ਮਾਤਾ ਦੇ ਕੋਲ ਕਿਤੇ ਬੱਚਾ ਹੋਣ ਵਾਲਾ ਉਹ ਗੱਲ ਸੱਚ ਆ ਜਾਂ ਝੂਠ ਉਸ ਪਰਿਵਾਰ ਨੂੰ ਪਤਾ ਕੀ ਤੁਸੀਂ ਜਿਹੜੇ ਪੋਸਟਾਂ ਪਾ ਰਹੇ ਹੋ ਜਿਹੜੀਆਂ ਬੀਬੀਆਂ ਜਾਂ ਜਿਹੜੇ ਅੰਕਲ ਜਿਹੜੇ ਪੋਸਟਾਂ ਪਾ ਰਹੇ ਹੋ ਕੀ ਤੁਹਾਨੂੰ ਤੁਸੀਂ ਉਹੀ ਲੋਕ ਹੋ ਜਿਨ੍ਹਾਂ ਦੇ ਬੱਚੇ ਨੇ ਜਦੋਂ ਕੈਨੇਡਾ ਦਾ ਸਟੱਡੀ ਵੀਜ਼ਾ ਲਿਆ ਹੁੰਦਾ ਤੁਸੀਂ ਉਦੋਂ ਦੱਸਦੇ ਹੋ ਜਦੋਂ ਜਾ ਕੇ ਕੈਨੇਡਾ ਦੀ ਧਰਤੀ ਤੇ ਉਤਰ ਜਾਂਦਾ ਫਿਰ ਫੋਟੋ ਪਾਉਂਦੇ ਹੋ ਵੀ ਲਓ ਜੀ ਅਸੀਂ ਵੀ ਪਹੁੰਚ ਗਏ ਕੀ ਤੁਸੀਂ ਉਸੇ ਹੀ ਲੋਕ ਹੋ ਜਿਨ੍ਹਾਂ ਦੀ ਬੱਚੀ ਦਾ ਕਿਸੇ ਘਰੇ ਤੁਹਾਡੀ ਧੀ ਭੈਣ ਦਾ ਜਦੋਂ ਕਿਸੇ ਵੀ ਪਰਿਵਾਰ ਦੇ ਨਾਲ ਰਿਸ਼ਤਾ ਬੈਠਦਾ ਤੁਸੀਂ ਵਿਆਹ ਤੋਂ 4 ਦਿਨ ਪਹਿਲਾਂ ਦੱਸ ਦਿਓ ਵੀ ਇਸ ਭਾਈ ਸਾਡੀ ਧੀ ਫਾਨੇ ਪਿੰਡ ਮੰਗੀ ਐ ਕੀ ਤੁਸੀਂ ਉਹੀ ਲੋਕ ਹੋ ਜਦੋਂ ਤੁਸੀਂ ਕਿਸੇ ਚੰਗਾ ਕੋਈ ਕੰਮ ਕਾਰ ਕਰਨ ਲੱਗਦੇ ਹੋ ਜਾਂ ਤੁਸੀਂ ਜ਼ਮੀਨ ਦਾ ਸੌਦਾ ਵੀ ਕਰਦੇ ਹੋ ਤੁਸੀਂ ਉਦੋਂ ਦੱਸ ਦਿਓ ਜਾਂ ਬੱਚਾ ਵੀ ਹੋਣ ਵਾਲਾ ਹੁੰਦਾ ਉਦੋਂ ਦੱਸ ਦਿਓ ਨਾਲੇ ਤੁਸੀਂ ਸਹੀ ਹੋ ਤੁਸੀਂ ਬੱਚਾ ਹੋਣ ਤੇ ਵੀ ਉਦੋਂ ਦੱਸਦੇ ਹੋ ਵੀ ਭਾਈ ਸਾਡੀ ਧੀ ਕੋਲੇ ਹੁਣ ਬੱਚਾ ਹੋਣ ਵਾਲਾ ਨਾਲੇ ਤੁਹਾਨੂੰ ਕਿਸੇ ਡਰ ਨਹੀਂ ਹੁੰਦਾ ਕੀ ਤੁਸੀਂ ਇੱਕ ਵਾਰ ਨਹੀਂ ਸੋਚਿਆ ਕਿਸੇ ਸਿੱਧੂ ਮੂਸੇਵਾਲਾ ਜਿਹਦੀ ਮੌਤ ਕਿਸੇ ਲੜਾਈ ਚ ਕਿਸੇ ਐਵੇਂ ਬੱਚਿਆਂ ਵਾਲੀ ਲੜਾਈ ਚ ਕਿਸੇ ਐਵੇਂ ਖੇਡ ਖਿਡਾਰੀ ਚ ਜਾਂ ਹਾਰਟ ਅਟੈਕ ਨਾਲ ਨਹੀਂ ਹੋਈ ਉਹਨੂੰ ਇੱਕ ਨਾਮਵਾਰ ਜਿਹੜੇ ਗੈਂਗਸਟਰ ਆ ਉਹਨਾਂ ਦੇ ਵਿੱਚ ਉਹਨਾਂ ਦੇ ਵੱਲੋਂ ਗੋਲੀਆਂ ਨਾਲ ਭੁੰਨ ਦਿੱਤਾ ਗਿਆ ਸੀ ਕਿ ਤੁਸੀਂ ਭੁੱਲ ਗਏ ਹੋ ਜਾਂ ਤੁਸੀਂ ਸਿਰਫ ਸੋਸ਼ਲ ਮੀਡੀਆ ਚਲਾਉਣਾ ਚਾਹੁੰਦੇ ਹੋ ਉਹ 4-5 ਜਿਹੜੇ ਤੁਹਾਨੂੰ ਕੋਈ 15-20 ਕਮੈਂਟ ਆਉਂਦੇ ਆ ਉਹਨਾਂ ਦੇ ਕਾਰਨ ਤੁਸੀਂ ਇਹ ਪੋਸਟਾ ਪਾ ਰਹੇ ਹੋ ਕਿ ਤੁਸੀਂ ਭੁੱਲ ਗਏ ਹੋ ਕਿ ਸਿੱਧੂ ਮੂਸੇਵਾਲਾ ਕੌਣ ਸੀ ਕਿ ਤੁਸੀਂ ਭੁੱਲ ਗਏ ਹੋ ਕਿ ਸਿੱਧੂ ਮੂਸੇਵਾਲਾ ਦਾ ਕਤਲ ਕਿਸ ਕਾਰਨ ਹੋਇਆ ਕਿੰਨਾ ਵੱਲੋਂ ਕੀਤਾ ਗਿਆ ਤੇ ਜਿਨ੍ਹਾਂ ਨੇ ਕਤਲ ਕੀਤਾ ਉਹ ਹਰ ਹਿੱਤਕ ਪੰਜਾਬ ਸਰਕਾਰ ਤੋਂ ਫੜੀ ਨਹੀਂ ਗਏ ਉਹ ਮਾਂ ਦੇ ਪੁੱਤੋ ਉਹ ਧੀ ਹੋਣੀ ਆ ਜਾਂ ਪੁੱਤ ਹੋਣਾ ਨੂੰ ਘੱਟੋ ਘੱਟ ਜੱਮ ਦਾ ਲੈਣ ਦਿਓ ਉਹਨੂੰ ਇਸ ਧਰਤੀ ਤੇ ਆ ਤਾਂ ਲੈਣ ਦਿਓ ਦੇ ਦਿਓ ਜੇ ਵਧਾਈਆਂ ਇਹ ਸਾਰੇ ਲੋਕ ਮੈਂ ਹੈਰਾਨ ਆ ਵੀ ਫੇਸਬੁਕਾਂ ਚਲਾਈ ਜਾਂਦੇ ਆ ਕੋਈ ਇੰਸਟਾ ਚਲਾਈ ਜਾਂਦਾ ਕੋਈ ਟਵਿੱਟਰ ਚਲਾਈ ਜਾਂਦਾ ਇਹਨਾਂ ਮਾਂ ਦੇ ਪੁੱਤਾਂ ਨੇ ਬੈਠ ਕੇ ਰਜਾਈ 'ਚ ਫੜ ਲੈਣਾ ਫੋਨ ਜਾਂ ਖੇਸ ਹੁਣ ਧੁੱਪ ਨਿਕਲਿਆਈ ਆ ਇਹ ਦੱਬੀ ਤੁਰੀ ਆਉਂਦੇ ਇਹਨਾਂ ਨੇ ਕੁਛ ਨਹੀਂ ਦੇਖਣਾ ਵੀ ਕਿਸਦਾ ਇੱਚ ਭੜਾ ਕਿਸਦਾ ਨੁਕਸਾਨ ਆ ਉਹ ਪਿੱਛੇ ਰਾਜੇ ਮਹਾਰਾਜਿਆਂ ਦੇ ਵਿੱਚ ਜਦੋਂ ਕਿਸੇ ਡਰ ਹੁੰਦਾ ਸੀ ਨਾ ਤਾਂ ਸਾਡੇ ਇਤਿਹਾਸ 'ਚ ਵੀ ਹੈ ਜਿਹੜੇ ਪਰਿਵਾਰ ਨੂੰ ਥੋੜਾ ਬਹੁਤਾ ਵੀ ਡਰ ਹੁੰਦਾ ਸੀ ਉਹ ਜਿੰਨਾ ਚਿਰ ਬੱਚਾ ਜਨਮ ਨਹੀਂ ਨਾ ਲੈ ਲੈਂਦਾ ਸੀ ਮਾਂ ਦੀ ਕੁੱਖ 'ਚੋਂ ਉਹਨਾਂ ਚਿਰ ਉਹ ਕਿਸੇ ਨੂੰ ਦੱਸਦੇ ਨਹੀਂ ਸੀ ਉਹ ਮਾਂ ਦੇ ਪੁੱਤੋ ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਤੁਹਾਡੇ ਸੋਸ਼ਲ ਮੀਡੀਆ ਵਾਲੇ ਤੁਹਾਨੂੰ ਸਾਰੇ ਸਿਆਣਿਆਂ ਨੂੰ ਪਤਾ ਹੈ ਵੀ ਇਹ ਬੱਚੇ ਦਾ ਜਿਹੜਾ ਦੂਜਾ ਭਰਾ ਸ਼ੋਭਦੀਪ ਸਿੱਧੂ ਸੀ ਮੂਸੇ ਵਾਲਾ ਉਹਦੀ ਤਾਂ ਮੌਤ ਹੀ ਇੱਕ ਗੈਂਗਸਟਰਾਂ ਦੇ ਵੱਲੋਂ ਹੋਈ ਹੈ ਜੇ ਤੁਹਾਨੂੰ ਪਤਾ ਹੈ ਵੀ ਗੈਂਗਸਟਰਾਂ ਦੇ ਵੱਲੋਂ ਹੋਈ ਹੈ ਤਾਂ ਤੁਸੀਂ ਇਹ ਸਾਰਾ ਕੁਝ ਨਸ਼ਰ ਕਰ ਕਿਉਂ ਰਹੇ ਹੋ ਤਾਂ ਉਹ ਜਿਗਰਾ ਡਾਕਟਰ ਨਹੀਂ ਦਾ ਹੋਊਗਾ ਜੇ ਉਹ ਬੱਚਾ ਹੋਣ ਵਾਲਾ ਹੈ ਤੇ ਵੀ ਜਿਹੜੀ ਬੱਚੀ ਨੇ ਹਜੇ ਤੱਕ ਕਿਸੇ ਨੂੰ ਦੱਸਿਆ ਹੀ ਨਹੀਂ ਪਰ ਮੈਂ ਬੜਾ ਹੈਰਾਨ ਆ ਇਹ ਸੋਸ਼ਲ ਮੀਡੀਆ ਵਾਲੇ ਜਿਹੜੇ ਸਿਆਣੇ ਐ ਜਿਹੜੇ ਮਹਾ ਪਾਗਲ ਮਹਾ ਮੂਰਖ ਲੋਕ ਆ ਜਿਹੜੇ ਇਹ ਕੱਲ ਦੇ ਲੱਗੇ ਪਏ ਆ ਵੀ ਭਾਈ ਜੀ ਉਹਨੂੰ ਵਧਾਈਆਂ ਦੇ ਦਿਓ ਜੇ ਸੱਚ ਹੋਇਆ ਕੋਈ ਦੁਆਵਾਂ ਦੇਈ ਜਾਂਦਾ ਕੋਈ ਫਾਨਾ ਉਹ ਯਾਰ ਘੱਟੋ ਘੱਟ ਤੁਸੀਂ ਇਹ ਆਪਦੇ 5-7 ਕਮੈਂਟਾਂ ਹਸਤੇ ਇੱਕ ਫੋਟੋ ਪਾਉਣ ਮਾਰੇ ਤੁਸੀਂ ਚਾਹੁੰਨੇ ਕਿਉਂ ਤੁਸੀਂ ਚਾਹੁੰਦੇ ਹੋ ਵੀ ਇੱਕ ਅੱਧੇ ਕਿਸੇ ਦੇ ਹੋਰ ਦਾ ਵਿਚਾਰੇ ਦਾ ਹੋਵੇ ਉਹ ਗੈਂਗਸਟਰ ਜਿਹੜੇ ਇੱਥੇ ਖਰਨ ਮੁਹਾਲੀ ਪਹਿਲਾਂ ਵੀ ਰੱਖੇ ਗਏ ਆ ਜਿਨ੍ਹਾਂ ਨੂੰ ਇੱਥੇ ਪਟਿਆਲਾ ਨਾਬੇ ਜਿਲ ਇਹਨਾਂ ਸਾਰੀਆਂ ਜੇਲਾਂ ਚ ਰੱਖਿਆ ਗਿਆ ਪੰਜਾਬ ਸਰਕਾਰ ਤੋਂ ਉਹਨਾਂ ਦੇ ਇੱਕ ਨਾ ਸਿਰ ਦਾ ਵਾਲ ਨਹੀਂ ਪਟਿਆ ਗਿਆ ਗੈਂਗਸਟਰਾਂ ਦਾ ਤੁਹਾਨੂੰ ਵੀ ਪਤਾ ਕੀ ਨਾਮ ਹੈ ਹਜੇ ਤੱਕ ਉਹ ਭਗਵੰਤ ਸਿੰਘ ਮਾਨ ਤੋਂ ਜਾਂ ਇਹ ਸਰਕਾਰਾਂ ਤੋਂ ਕਿਸੇ ਤੋਂ ਜਿੰਨੀਆਂ ਵੀ ਸਰਕਾਰਾਂ ਚਾਹੇ ਅਕਾਲੀ ਦਲ ਕਾਂਗਰਸ ਜਿੰਨੀਆਂ ਵੀ ਸੀ ਉਹਨਾਂ ਗੈਂਗਸਟਰਾਂ ਦਾ ਇੱਕ ਸਿਰ ਦਾ ਵਾਲ ਨਹੀਂ ਪਟਿਆ ਗਿਆ ਤੇ ਤੁਸੀਂ ਮੈਂ ਕਹਿੰਦਾ ਤੁਸੀਂ ਯਾਰ ਹਰਾਮ ਦੇ ਲੋਕ ਹੋ ਵੀ ਤੁਹਾਨੂੰ ਸ਼ਰਮ ਹੋਣੀ ਚਾਹੀਦੀ ਆ ਸੋਸ਼ਲ ਮੀਡੀਆ ਤੇ ਤੁਹਾਡੇ ਆਪਦੇ ਵੀ ਘਰੇ 'ਚ ਕਿਸੇ ਨੇ ਬੱਚੇ ਨੇ ਜਨਮ ਲੈਣਾ ਹੋਵੇ ਤੁਹਾਡੇ ਕਿਸੇ ਨਾਲ ਦੇ ਰੱਬ ਇਹੋ ਜਿਹਾ ਕਰੇ ਨਾ ਤੁਹਾਡੇ ਨਾਲ ਦੇ ਕਿਸੇ ਗਵਾਂਢੀ ਨੇ ਜਾਂ 10 ਮਿੰਟ ਛੱਡ ਕੇ ਕਿਸੇ ਨੇ ਕਤਲ ਕੀਤਾ ਹੋਵੇ ਕੀ ਤੁਸੀਂ ਦੱਸੋਗੇ ਵੀ ਹਾਂ ਭਾਈ ਵੀ ਸਾਡੇ ਘਰੇ ਹੁਣ ਦੁਬਾਰਾ ਬੱਚਾ ਜਨਮ ਲੈਣ ਵਾਲਾ ਔਰ ਧੰਨ ਮੈਂ ਕਹਿੰਦਾ ਉਹ ਮਾਂ ਦਾ ਜਿਗਰਾ ਜਿਹੜੀ ਮੇਰੇ ਹਿਸਾਬ ਨਾਲ 55 60 ਸਾਲ ਉਮਰ ਹੋਊਗੀ ਜੇ ਉਹਨਾਂ ਨੂੰ ਦੁਬਾਰਾ ਉਹ ਬੱਚਾ ਹੋਣ ਵਾਲਾ ਤੇ ਤੁਹਾਨੂੰ ਉਹਨਾਂ ਦਾ ਜਿਗਰਾ ਦੇਖੋ ਕੋਈ ਉਹ ਵਿਚਾਰੇ ਗਰਭਾਣੀ ਨਾਲ ਜੁੜੇ ਹੋਣਗੇ ਜਾਂ ਕੋਈ ਉਹੋ ਜਿਹੇ ਲੋਕ ਹੋਣਗੇ ਜਿਨ੍ਹਾਂ ਦੇ ਘਰੋਂ ਦੁਬਾਰਾ ਬੱਚਾ ਜਨਮ ਲੈਣਾ ਕਟੋ-ਕਟ ਸ਼ਰਮ ਨੂੰ ਹੱਥ ਮ ਇਹੋ ਜਿਹੇ ਫੇਸਬੁੱਕ ਚਲਾਉਣਾ ਜਿਹੜੇ ਤੁਸੀਂ ਵੇਲੜੋਂ ਸਾਰੇ ਫੇਸਬੁੱਕ ਚਲਾਉਣਾ ਨਾ ਇੱਕ ਢੰਗ ਹੈ ਇਹ ਜੁਕਰਬਰਗ ਨੇ ਵੀ ਜਦੋਂ ਇਹ ਫੇਸਬੁੱਕ ਐਪ ਬਣਾਈ ਸੀ ਨਾ ਤਾਂ ਉਹਨੇ ਸੋਚਿਆ ਸੀ ਵੀ ਇਹਦੇ ਤੇ ਕੋਈ ਲੋਕ ਆਪ ਦਾ ਮਨੋਰੰਜਨ ਕਰਿਆ ਕਰਨਗੇ ਉਹ ਮਾਦਿਓ ਪੁੱਤੋ ਤੁਸੀਂ ਤਾਂ ਪਿੰਡਾਂ ਦੀਆਂ ਸੱਥਾਂ ਵਾਲੀਆਂ ਚੁਗਲੀਆਂ ਹੀ ਚਲਾਤੀਆਂ ਇੱਥੇ ਕਹਿੰਦੇ ਆ ਨਾ ਪਿੰਡ ਚ ਇੱਕ ਮਾੜੀ ਬੁੜੀ ਨੂੰ ਕਿਸੇ ਦੇ ਘਰ ਦੀ ਗੱਲ ਪਤਾ ਲੱਗ ਜੇ ਉਹ ਸਾਰੇ ਪਿੰਡ ਚ ਗਿੜਾ ਦੇ ਕੇ ਦੱਸਦੀ ਆ ਉਹੋ ਜਿਹੇ ਤੁਸੀਂ ਆ ਮੈਂ ਤਾਂ ਹੈਰਾਨ ਆ 60-60 ਸਾਲ ਦੀਆਂ ਬੀਬੀਆਂ ਪਾਈਆਂ ਦੀਆਂ ਪੋਸਟਾਂ ਜੀ ਦਿਓ ਜੀ ਦਵਾਵਾ ਕੀ ਇਹ ਸੱਚ ਆ ਤੁਸੀਂ ਮੈਨੂੰ ਦੱਸੋ ਜਿਨ੍ਹਾਂ ਤੋਂ ਕਿ ਉਹ ਸਿਵਲ ਸਰਜਣਾ ਜਾਂ ਕੋਈ ਉਹ ਕੀ ਉਹ ਇੱਥੇ ਕੋਈ ਗਾਇਨੀ ਨੇ ਸਪੈਸ਼ਲਿਸਟ ਹੈ ਜਿਹੜੀਆਂ ਥੱਲੇ ਕਮੈਂਟ ਕਰ ਰਹੀਆਂ ਉਹ ਵੀ ਦੱਬੀ ਹੋਣੀਆਂ ਕੰਮ ਨੂੰ ਪਤਾ ਇਹਨਾਂ ਨੂੰ ਕਿਸੇ ਨੂੰ ਵੀ ਹਜੇ ਤੱਕ ਇਹਨਾਂ ਦੇ ਪਤਾ ਕਿਸੇ ਨੂੰ ਨਹੀਂ ਨੰਬਰ ਤੋਂ ਜਾਂ ਤਾਂ ਸਿੱਧੂ ਮੂਸੇਵਾਲਾ ਦੇ ਪਰਿਵਾਰ ਨੇ ਖੁਦ ਨਸ਼ਰ ਕੀਤਾ ਹੁੰਦਾ ਕਿ ਹਾਂ ਸਾਡੇ ਭਾਈ ਕੋਈ ਬੱਚੇ ਨੇ ਜਨਮ ਲੈਣ ਵਾਲਾ ਉਹ ਕਰਨਗੇ ਵੀ ਕਿਉਂ ਕਿਉਂਕਿ ਉਹਨਾਂ ਦਾ ਇੱਕ ਬੱਚਾ ਪਹਿਲਾਂ ਹੀ ਕਤਲ ਦੇ ਵਿੱਚ ਮਾਰਿਆ 100 ਦੇ ਹਿਸਾਬ ਤੇ ਉਹਦੇ ਹਿੱਕ ਛਾਤੀ ਸਿਰ ਮੱਥੇ 'ਚ ਉਹਦੇ ਗੋਲੀਆਂ ਵੱਜੀਆਂ ਤੁਸੀਂ ਉਹਨਾਂ ਦੇ ਪਰਿਵਾਰ ਦੇ ਬੱਚੇ ਦਾ ਯਾਰ ਅਗਲੇ ਦਾ ਤੁਸੀਂ ਉਹਨਾਂ ਦਾ ਜੀਣਾ ਹਰਾਮ ਕਰ ਰਹੇ ਹੋ ਕੀ ਤੁਹਾਨੂੰ ਪਤਾ ਵੀ ਉਹਨਾਂ ਦੇ ਪਰਿ ਤੋ ਬਾ ਜਾ ਕੇ ਨਾ ਕਿਸੇ ਹੋਰ ਚੰਗੇ ਕੰਮ ਲੱਜੋ ਉਹ ਕਿਸਾਨੀ ਧਰਨਣ ਲੱਗਿਆ ਪਿਆ ਜਾ ਕੇ ਉੱਥੇ ਫੋਟੋਆਂ ਪਾ ਲੂ ਉਹਦੀ ਪੌਂਦਾ ਕੋਈ ਨਹੀਂ ਅਖੇ ਕਿਉਂ ਕਿਉਂਕਿ ਦੀ ਸਾਡੀ ਅਖੇ ਆਈਡੀ ਚ 4-5 ਦਿਨਾਂ ਵਾਲੇ ਹੈਕ ਹੋ ਜਾਂਦੀ ਸਿਰਫ ਇਹ ਡਰਾਮੇ ਆਸਤੇ ਸੋਸ਼ਲ ਮੀਡੀਆ ਨੂੰ ਨਾ ਵਰਤੋ ਇਹ ਚੰਗੇ ਕੰਮ ਆਸਤੇ ਬੜਿਆ ਤੇ ਚੰਗੇ ਕੰਮ ਕਰੋ ਤੇ ਮਾੜੀਆਂ ਕਰਪੂਤਾ ਤੋਂ ਬਾਜ ਜਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਵੀਡੀਓ ਨੂੰ ਉਹੀ ਸ਼ੇਅਰ ਕਰੋ ਜਿਹੜਾ ਸਹਿਮਤ ਹੈ ਜਿਹਨੂੰ